ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਸੀਨੀਅਰ ਆਗੂ, Bharti Janta Party. ਤੁਸੀਂ ਸਾਰੇ ਬਹੁਤ ਸੂਝਵਾਨ ਸਾਥੀ, ਜਿਹੜੇ ਕਿ ਮੇਰੇ ਨਾਲ ਤੁਸੀਂ ਬਹੁਤ ਸਾਲਾਂ ਤੋਂ ਜੁੜੇ ਹੋਏ ਹੋ, ਕਿ ਤੁਸੀਂ ਮੇਰਾ ਹਰ ਜਗ੍ਹਾ ਦੇ ਉੱਤੇ ਸਾਥ ਦਿੱਤਾ। ਜਿੱਥੇ ਜਿੱਥੇ ਵੀ ਸਾਨੂੰ ਸਮਾਜ ਦੇ ਲਈ ਸੇਵਾਵਾਂ ਕਰਨ ਦਾ ਮੌਕਾ ਮਿਲਿਆ, ਮੇਰੇ ਪੰਜਾਬ ਦੇ ਲੋਕਾਂ ਨੇ, ਮੇਰੇ ਵੀਰਾਂ ਭੈਣਾਂ ਨੇ, ਮੇਰੇ ਸਾਥੀਆਂ ਨੇ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ ਅੱਜ ਨਵੇਂ ਸਾਲ ਦੇ ਉੱਤੇ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਤੁਹਾਨੂੰ ਬਹੁਤ ਬਹੁਤ ਅੱਜ ਨਵੇਂ ਸਾਲ ਦੀਆਂ ਮੁਬਾਰਕਾਂ। ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਅਕਾਲ ਪੁਰਖ ਵਾਹਿਗੁਰੂ ਕੁੱਲ ਲੁਕਾਈ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖੀਂ। ਸਾਡੇ ਦੇਸ਼ ਦੇ ਲੋਕਾਂ ਨੂੰ, ਸਾਡੇ ਪੂਰੇ ਵਰਲਡ ਦੇ ਲੋਕਾਂ ਨੂੰ, ਕੁੱਲ ਦੁਨੀਆ ਨੂੰ ਇਹੋ ਜਿਹੀ ਮੱਤ ਦੇਈਂ ਕਿ ਜਿਹੜੀ ਆਪਣੀ ਸੋਚ ਤੇ ਸਮਝ ਦੇ ਨਾਲ ਇਹੋ ਜਿਹੀਆਂ ਸਰਕਾਰਾਂ ਚੁਣ ਸਕਣ ਜਿਹੜੀਆਂ ਸਾਡੇ ਸਮਾਜ ਦਾ, ਸਾਡੇ ਲੋਕਾਂ ਦਾ ਕੋਈ ਭਲਾ ਕਰ ਸਕਣ। ਪਰ ਅੱਜ ਸਾਡੇ ਲੋਕਾਂ ਦੇ ਹਾਲਾਤ ਇਹ ਹੋ ਚੁੱਕੇ ਨੇ, ਇੱਕ ਦਾਰੂ ਦੀ ਬੋਤਲ ਬਦਲੇ, ਇੱਕ ਦਾਰੂ ਦੀ ਪੇਟੀ ਬਦਲੇ, ਕੁਝ ਛੋਟੇ ਮੋਟੇ ਲਾਲਚਾਂ ਬਦਲੇ ਵੋਟਾਂ ਪਾ ਕੇ ਉਹ ਨਿਕੰਮੀਆਂ ਪਾਰਟੀਆਂ ਦੀਆਂ ਸਰਕਾਰਾਂ ਬਣਾ ਦਿੰਦੇ ਨੇ। ਨਿਕੰਮੇ ਲੋਕਾਂ ਨੂੰ ਆਪਣੇ ਵਾਰਡਾਂ ਦੇ, ਆਪਣੇ ਹਲਕਿਆਂ ਦੇ, ਆਪਣੇ ਜ਼ਿਲ੍ਹਿਆਂ ਦੇ ਮੁਖੀ ਬਣਾ ਕੇ ਫਿਰ 5 ਸਾਲ ਪਛਤਾਉਂਦੇ ਨੇ। ਹੇ ਅਕਾਲ ਪੁਰਖ ਵਾਹਿਗੁਰੂ, ਸਾਨੂੰ ਸਾਰਿਆਂ ਨੂੰ ਇੱਕ ਮੁੱਠਤਾ ਦੇ ਵਿੱਚ ਰਹਿਣ ਦਾ, ਸਹੀ ਦਿਸ਼ਾ ਦੇ ਉੱਤੇ ਚੱਲਣ ਦਾ ਬਲ ਬਖਸ਼ੀਂ ਤੇ ਸੁੱਖਾਂ ਦੀਆਂ ਘੜੀਆਂ, ਸੁੱਖਾਂ ਦੀਆਂ ਝੜੀਆਂ ਲਾ ਦੀਂ ਸਾਰਿਆਂ ਦੇ ਵਿਹੜੇ, ਖੁਸ਼ੀਆਂ ਆਵਣ ਸਭ ਦੇ ਖੇੜੇ। ਤੇ ਮੇਰੀ ਤੁਹਾਡੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ, ਕੁੱਲ ਲੁਕਾਈ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖੀਂ। ਅੰਤ ਦੇ ਵਿੱਚ ਫਿਰ ਮੈਂ ਮੇਰੇ ਸਮੂਹ ਦੇਸ਼ ਵਾਸੀਆਂ ਨੂੰ, ਮੇਰੇ ਸਾਥੀਆਂ ਨੂੰ, ਮੇਰੇ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਨਵੇਂ ਸਾਲ ਦੇ ਉੱਤੇ ਕੋਈ ਨਵੀਂ ਗੱਲ ਕਰਨ ਦਾ ਬਲ ਬਖਸ਼ੀਂ। ਇੰਨਾ ਕੁਛ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।